ਚੋਣ ਵੇਲੇ 4 ਮਹੀਨੇ ਪਹਿਲਾਂ ਚਾਹੇ 106 ਮੈਂਬਰਾਂ ਨੇ harjinder singh dhami ਜੀ ਨੂੰ ਵੋਟ ਪਾਈ ਸੀ, ਪਰ ਅੱਜ 112 6 ਮੈਂਬਰਾਂ ਨੇ ਇਹ ਦੱਸਿਆ ਕਿ ਅਸੀਂ ਕਿਸੇ ਜਥੇਬੰਦੀ 'ਚ ਕੰਮ ਕਰਦੇ ਹਾਂ, ਕਿਸੇ ਪਾਰਟੀ 'ਚ ਕੰਮ ਕਰਦੇ ਹਾਂ, ਪਰ ਜਦੋਂ ਪੰਥ ਦਾ ਮਸਲਾ, ਕੌਮ ਦਾ ਮਸਲਾ, ਅਸੀਂ ਇਕੱਠੇ ਹਾਂ, ਕਿਉਂਕਿ ਮਹਿਸੂਸ ਕਰ ਰਹੇ ਹਾਂ ਕਿ budget ਕੌਮ ਦਾ, ਇੱਕ ਇੱਕ ਰੁਪਏ ਦਾ ਦਸਵੰਧ ਕੌਮ ਨੇ ਦਿੱਤਾਗਾ, ਤੇ ਪਰ ਐਡੀਆਂ ਫੋਰਸਾਂ ਜੋ ਇਹ ਲੱਗੀਆਂ ਨੇਗੀਆਂ, ਇਹ ਕੀ ਮੈਸੇਜ ਦੇਣਾ ਚਾਹੁੰਦੀਆਂ, ਇਹ ਕੀ ਸੁਨੇਹਾ ਦੇਣਾ ਚਾਹੁੰਦੀਆਂ ਕਿ ਕੌਮ ਦੀ ਗੋਲਕਾਂ ਦਾ budget ਜਦੋਂ ਹੁੰਦਾ ਤੇ ਇੱਥੇ ਫੋਰਸਾਂ ਲੱਗ ਕੇ ਹੁੰਦਾ। ਸੋ ਇਸ ਕਰਕੇ ਕੌਮ ਇਕਜੁੱਟ ਹੈ, ਪੰਥ ਇਕਜੁੱਟ ਹੈ। ਪਰ ਕਿਸੇ ਸਮੇਂ ਮੈਂ ਕਹਿ ਕੇ ਹਟਿਆ, ਵੱਖ-ਵੱਖ ਇਹ ਤਾਕਤਾਂ ਨੂੰ ਭੁਲੇਖੇ ਪਏ ਸੀ ਕਿ ਅਸੀਂ ਕੌਮ ਨੂੰ ਪਾੜ ਕੇ, ਕੌਮ ਨੂੰ ਵੰਡ ਕੇ ਅਸੀਂ ਕਿਤੇ ਨਾ ਕਿਤੇ ਇਸ ਕੌਮ ਤੇ ਧਾਵਾ ਹਮਲਾ ਬੋਲਾਂਗੇ। ਆਪਾਂ ਪੁਰਾਣਾ ਇਤਿਹਾਸ ਵੀ ਪੜ੍ਹਿਆ, ਜਿਨਾਹ ਵਰਗੇ ਕੀ ਕਹਿੰਦੇ ਹੁੰਦੇ ਸੀ ਕਿ ਜੇ ਪੰਜਾਬ ਤੇ ਕਾਬਜ ਹੋਣਾ ਤਾਂ ਸਿੱਖਾਂ ਨੂੰ ਨਾਲ ਰੱਖਣਾ ਬਹੁਤ ਜ਼ਰੂਰੀ ਹੈ। ਇਹ ਤਾਕਤਾਂ ਸਾਡੇ ਚੋਂ ਕੁਝ ਭਰਾਵਾਂ ਨੂੰ ਪਾੜ ਕੇ ਇਹ ਕੌਮ ਤੇ ਕਬਜ਼ਾ ਕਰਨਾ ਚਾਹੁੰਦੇ ਆ, ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ। ਪਰ ਅੱਜ ਜਿਨ੍ਹਾਂ ਮੈਂਬਰਾਂ ਦੀ ਡਿਊਟੀ ਪੂਰੀ ਕੌਮ ਨੇ ਲਾਈ ਹੈ, ਪੂਰੀ ਪੰਥ ਨੇ ਲਾਈ ਹੈ, ਇੱਕ ਇੱਕ ਵੋਟ ਪਾ ਕੇ ਉਹਨਾਂ ਨੇ ਇਕਜੁੱਟਤਾ ਦਾ ਪ੍ਰਤੀਕ ਦਿਖਾ ਕੇ ਦਿਖਾਇਆ ਕਿ ਪੰਥ ਦੇ ਮਸਲੇ, ਕੌਮ ਦੇ ਮਸਲੇ ਸਾਡੇ ਮਸਲੇ ਆ, ਅਸੀਂ ਅੰਦਰ ਬਹਿ ਕੇ ਵਿਚਾਰਾਂਗੇ।
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਜਿਸ ਜਥੇਬੰਦੀ ਵੱਲੋਂ ਅੱਜ ਮਾਰਚ ਕੱਢਿਆ ਜਾਣਾ, ਧਰਨਾ ਲਾਇਆ ਜਾਣਾ, ਉਹ ਕਿਸੇ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਹੈ?
ਕਿਉਂਕਿ ਅੱਜ ਇੱਥੇ ਮਤਾ ਆ ਰਿਹਾ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਸਾਡੇ ਨਾਇਕ, ਸਾਡੇ ਹੀਰੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਬਾਰੇ ਪਾਰਲੀਮੈਂਟ 'ਚ ਬੋਲਿਆ ਗਿਆ, ਉਹ ਬਹੁਤ ਹੀ ਮੰਦਭਾਗਾ ਤੇ ਸਿੱਖ ਕੌਮ ਦੇ ਸੀਨੇ ਚੀਰਦਾ, ਇਸ ਕਰਕੇ ਵਿਰੋਧ ਹੋ ਰਿਹਾ ਹੈ। ਹਾਂ, ਇਹ ਦਿੱਲੀ ਤਖਤ ਹੈ, ਇਹ ਭਾਰਤੀ ਸਟੇਟ ਹੈ, ਇੰਡੀਅਨ ਸਟੇਟ ਹੈ ਕਿ ਜਦੋਂ ਵੀ budget ਆਉਂਦਾ ਹੈ ਪੂਰੇ ਪੰਜਾਬ ਦੀ ਨਿਗਾਹ ਹੁੰਦੀ ਹੈ ਕਿ ਪੰਜਾਬ ਵਾਸਤੇ, ਕੌਮ ਵਾਸਤੇ ਕੁਛ ਲਿਆਂਦਾ ਜਾਊ। ਪਰ ਜਦੋਂ ਉਸ ਦਿੱਲੀ ਪਾਰਲੀਮੈਂਟ ਵੱਲ ਵੇਖਦੇ ਆ, ਜਦੋਂ ਉੱਥੋਂ ਦਾ ਗ੍ਰਹਿ ਮੰਤਰੀ ਬੋਲਦਾ, ਉੱਥੋਂ ਦਾ ਹੋਮ ਮਿਨਿਸਟਰ ਬੋਲਦਾ, ਤਾਂ ਸਿੱਖ ਕੌਮ ਦੇ ਸੀਨੇ ਚੀਰੇ ਜਾਂਦੇ ਆ, ਸਿੱਖ ਕੌਮ ਨੂੰ ਦੁੱਖ ਦਿੱਤਾ ਜਾਂਦਾ ਤੇ ਤਾਕਤਾਂ ਨੂੰ ਸਮਝਣਾ ਚਾਹੀਦਾ, ਸਿੱਖ ਕੌਮ ਨੂੰ ਸਮਝਣਾ ਚਾਹੀਦਾ ਕਿ ਸਾਡੇ ਨਾਲ ਕੀ ਵਰਤਾਂਤ ਸਿਰਜਿਆ ਜਾ ਰਿਹਾ।
ਜਾਣਬੁੱਝ ਕੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਜਾਂ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ, ਮੈਂ ਇਹੀ ਗੱਲ ਕਰਕੇ ਹਟਿਆ ਕਿ ਉਸ ਪਾਰਲੀਮੈਂਟ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਜੋ ਸ਼ਬਦ ਬੋਲੇ ਗਏ ਆ, ਭਾਈ amritpal singh ਸਾਡੇ 100 ਵਖਰੇਵੇਂ ਹੋ ਸਕਦੇ ਆ, ਉਹਨਾਂ ਬਾਰੇ ਬੋਲਿਆ ਗਿਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਬੋਲਿਆ ਗਿਆ, ਕੀ ਕੋਈ ਸਿੱਖ ਬਰਦਾਸ਼ਤ ਕਰ ਲੂ? ਸੋ ਇਸ ਕਰਕੇ ਤਾਈਓ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰਡ ਬਣਾਉਣ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ ਇਹ ਦਿੱਲੀ ਹਕੂਮਤ, ਤਾਂ ਕਿ ਜੋ ਮਤੇ ਆ ਰਹੇ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ, ਉਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਪੂਰੀ ਦੁਨੀਆ ਦੇ ਵਿੱਚ। ਜੇ ਕੋਈ ਸਿੱਖ ਬੈਠਾਗਾ ਤਾਂ ਉਹ ਤਾਕਤਾਂ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰਡ ਬਣਾਉਣਾ ਚਾਹੁੰਦੀਆਂ ਨੇ।
ਕਿੱਡੀ ਵੱਡੀ ਸਫਲਤਾ ਮੰਨਦੇ ਹੋ ਕਿ ਜਿਹੜੇ 6 ਮੈਂਬਰ ਵੱਧ ਗਏ, ਯਾਨੀ ਕਿ ਤੁਸੀਂ ਦੱਸ 112 ਮੈਂਬਰ ਆ?
ਸਫਲਤਾ ਨਹੀਂ, ਮੈਂ ਕਿਹਾ ਕਿ ਇਹ ਸਿੱਖ ਕੌਮ ਹੈ, ਇਹਨੂੰ ਜਿੰਨਾ ਤੁਸੀਂ ਦੱਬੋਗੇ ਸਪਰਿੰਗ ਵਾਂਗ ਜੰਪ ਮਾਰੂ, ਜਿੰਨਾ ਇਸ ਨੂੰ ਕੁਚਲਣ ਦੀ ਕੋਸ਼ਿਸ਼ ਕਰੋਗੇ, ਜਿੰਨਾ ਪਾੜਨ ਦੀ ਕੋਸ਼ਿਸ਼ ਕਰੋਗੇ, ਤਾਂ ਸਾਡੇ ਵਖਰੇਵੇਂ ਦੂਰ ਹੋਣਗੇ ਤੇ ਅਸੀਂ ਇਕੱਠੇ ਹੋਵਾਂਗੇ। ਜਿਨ੍ਹਾਂ ਦੇ ਮਨਾਂ 'ਚ ਦਰਦ ਹੈ ਕੌਮ ਦਾ, ਪੰਥ ਦਾ, ਜਿਨ੍ਹਾਂ ਦਾ ਹੁਸ਼ਿਆਰੀ ਹੋਰ ਹੈ, ਜਿਨ੍ਹਾਂ ਦੀ ਸਾਜ਼ਿਸ਼ ਹੋਰ ਹੈ, ਉਹ ਕਦੇ ਵੀ ਨਹੀਂ ਸਮਝਣਗੇ। ਕਿਉਂਕਿ ਪੁਰਾਣਾ ਇਤਿਹਾਸ ਆਪਾਂ ਪੜ੍ਹਿਆ ਕਿ ਇੱਥੇ ਬਹੁਤ ਡੋਗਰੇ ਹੋਏ ਹੈ ਕਿ ਜੋ ਕੌਮ ਦੇ ਵਿੱਚ, ਪੰਥ ਦੇ ਵਿੱਚ ਪਾੜਾ ਪਾ ਕੇ ਕੌਮ ਨੂੰ ਢਾਹ ਲਾਉਣ ਦੀਆਂ ਸਾਜ਼ਿਸ਼ਾਂ ਕੀਤੀਆਂ ਜਿਨ੍ਹਾਂ ਨੇ।
ਕੋਈ ਸੁਨੇਹਾ ਉਹਨਾਂ ਨੂੰ ਜਿਨ੍ਹਾਂ ਵੱਲੋਂ ਅੱਜ ਧਰਨਾ ਦਿੱਤਾ ਜਾਣਾ ਹੈ, ਅੱਜ ਇੱਥੇ ਟੈਨਸ਼ਨ ਕ੍ਰੀਏਟ ਕੀਤੀ ਜਾਣ ਦੀ ਕੋਸ਼ਿਸ਼ ਕੀਤੀ?
ਸਾਰੇ ਸਤਿਕਾਰਯੋਗ ਨੇ, ਵੱਡੇ ਹੈ। ਜੇ ਕੋਈ ਮਜਬੂਰੀ ਹੈ ਤਾਂ ਵੀ ਅਸੀਂ ਮਹਿਸੂਸ ਕਰਦੇ ਹਾਂ। ਜੇ ਤੁਸੀਂ ਸਾਜ਼ਿਸ਼ ਦਾ ਹਿੱਸਾ ਬਣ ਰਹੇ ਹੋ ਤਾਂ ਭਵਿੱਖ ਬਾਰੇ ਸੋਚੋ ਕਿ ਇਤਿਹਾਸ ਲਿਖਿਆ ਜਾਣਾ, ਹਿਸਟਰੀ ਲਿਖੀ ਜਾਣੀ ਹੈ ਕਿ ਜਦੋਂ ਸਾਡੇ ਵਡੇਰਿਆਂ ਤੇ, ਸਾਡੇ ਪੁਰਖਿਆਂ ਤੇ, ਸਾਡੇ ਨਾਇਕਾਂ ਤੇ, ਸਾਡੇ ਸ਼ਹੀਦਾਂ ਤੇ ਦਿੱਲੀ ਪਾਰਲੀਮੈਂਟ 'ਚ ਹਮਲੇ ਹੋ ਰਹੇ ਸੀ, ਅਸੀਂ ਕੀ ਕਰ ਰਹੇ ਸੀ? ਅਸੀਂ ਕਿੱਥੇ ਸੀ? ਅਸੀਂ ਕੀ ਪੱਖ ਰੱਖਿਆ? ਕਿ ਅਸੀਂ ਪੁੱਤਰ ਹੋਣ ਦਾ, ਪੂਤ ਹੋਣ ਦਾ ਸਬੂਤ ਦਿੱਤਾ ਕਿ ਕਪੂਤ ਹੋਣ ਦਾ ਸਬੂਤ ਦੇ ਰਹੇ ਹਾਂ? ਅਸੀਂ ਕੀ ਸੁਨੇਹਾ ਦੇ ਰਹੇ ਹਾਂ? ਕਿੱਥੇ ਪੂਰੀ ਕੌਮ ਦਾ ਮਸਲੇ ਹੱਲ ਹੋ ਗਏ? ਬੰਦੀ ਸਿੰਘਾਂ ਦਾ ਮਸਲਾ ਹੱਲ ਹੋ ਗਿਆ? ਹੋਰ ਸਾਡੀ ਕੌਮ ਦੇ ਮਸਲੇ ਹੱਲ ਹੋ ਗਏ? ਸੋ ਇਸ ਕਰਕੇ ਜੇ ਅਸੀਂ ਮਜਬੂਰੀਆਂ ਤਾਂ ਵੀ ਸਮਝਦੇ ਹਾਂ ਤੇ ਜੇ ਜਾਣ ਬੁੱਝ ਕੇ ਕਰ ਰਹੇ ਹਾਂ ਤਾਂ ਭਵਿੱਖ ਬਾਰੇ ਝਾਤ ਮਾਰੀਏ। ਰਹਿਣਾ ਇੱਥੇ ਕਿਸੇ ਨੇ ਨਹੀਂ, ਸਭ ਨੇ ਚਲਿਆ ਜਾਣਾ। ਅੱਜ ਪਤਾ ਨਹੀਂ ਆਪਾਂ ਘਰੇ ਪਹੁੰਚਣਾ, ਨਹੀਂ ਪਹੁੰਚਣਾ। ਜਿੰਨੇ ਗੁਰੂ ਨੇ ਸਵਾਸ ਦਿੱਤੇ ਆ, ਓਨੇ ਹੀ ਆਪਾਂ ਪੂਰੇ ਕਰਨੇ ਆ, ਪਰ ਹਿਸਟਰੀ ਲਿਖੀ ਜਾਣੀ ਆ, ਇਤਿਹਾਸ ਲਿਖਿਆ ਜਾਣਾ। ਸਾਡੇ ਬੱਚਿਆਂ ਨੂੰ ਲੋਕਾਂ ਨੇ ਇਹ ਵੇਖ ਕੇ ਸੰਬੋਧਨ ਕਰਨਾ ਕਿ ਇਸ ਦੇ ਵਡੇਰੇ, ਇਸ ਦੇ ਬਜ਼ੁਰਗ ਕੌਮ ਦੇ ਹੱਕ 'ਚ ਖੜੇ ਸੀ ਕਿ ਦਿੱਲੀ ਦੇ ਹੱਕ 'ਚ ਖੜੇ ਸੀ। ਇੱਕ ਪਾਸੇ ਦਿੱਲੀ ਤਖਤ ਹੈ, ਇੱਕ ਪਾਸੇ ਸਿੱਖ ਕੌਮ ਹੈ, ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਉਹ ਦਿੱਲੀ ਤਖਤ ਹੈ, ਜਿਸ ਤਖਤ ਤੇ ਬਹਿ ਕੇ ਕਿਤੇ ਮੁਗਲ ਨੇ ਹਮਲਾ ਕੀਤਾ ਸੀ ਸਿੱਖਾਂ ਤੇ, ਕਿਤੇ ਅੰਗਰੇਜ਼ ਨੇ ਹਮਲਾ ਕੀਤਾ ਸੀ ਤੇ ਕਿਤੇ ਇੰਦਰਾ ਗਾਂਧੀ ਨੇ ਕੀਤਾ ਸੀ, ਕਿਤੇ ਅੱਜ ਦੇ ਹੁਕਮਰਾਨ ਕਰ ਰਹੇ ਆ। ਤਾਈਓ ਇਹ ਵੱਧ ਮੈਂਬਰ ਇੱਥੇ, ਵੱਧ ਮੈਂਬਰਾਂ ਨੇ ਸ਼ਮੂਲੀਅਤ ਕੀਤੀ ਹੈ ਕਿ ਜਥੇਦਾਰਾਂ ਦਾ ਮਸਲਾ, ਸਾਡੇ ਪੰਥ ਦਾ ਮਸਲਾ, ਕੌਮ ਦਾ ਮਸਲਾ, ਸਾਡੇ ਪੰਥ ਦਾ ਮਸਲਾ। ਪਰ ਅੱਜ ਸਾਡੇ budget ਦਾ ਮਸਲਾ ਕਿ ਜਿਸ budget ਨੂੰ ਅਕਸਰ ਆਪਾਂ ਸੁਣਦੇ ਹਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਦੇ budget ਆਉਂਦਾ ਘਾਟੇ ਦਾ budget, ਪਰ ਇਹ budget ਸਾਡੇ ਸਮੁੱਚੇ ਮੁਲਾਜ਼ਮਾਂ ਦੀ ਮਿਹਨਤ ਸਦਕਾ ਲਾ ਲਓ, ਮੈਂਬਰਾਂ ਦੀ ਮਿਹਨਤ ਸਦਕਾ ਲਾ ਲਓ, ਸੰਗਤ ਦੇ ਸਹਿਯੋਗ ਨਾਲ ਵਾਧੇ ਦਾ budget. ਬਾਅਦ ਦੇ ਵਿੱਚ ਤੁਹਾਡੇ ਸਾਰੀਆਂ ਵਿਚਾਰਾਂ ਕਰਾਂਗੇ, budget ਪੇਸ਼ ਹੋਣ ਦਿਓ। ਸੋ ਇਸ budget ਦੀ ਇੰਟੈਲੀਜੈਂਸੀ ਕੋਲ ਇੱਕ ਰਿਪੋਰਟ ਹੈ ਕਿ ਚਾਹੇ ਇੱਕ ਛੋਟਾ ਜਿਹਾ budget ਹੈ, ਪੂਰੀ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ। ਪੂਰੀ ਕੌਮ ਦੀ ਨਿਗਾਹ ਹੁੰਦੀ ਹੈ ਕਿ ਸਾਡੇ ਇੱਕ ਇੱਕ ਰੁਪਏ ਦਾ ਦਸਵੰਧ ਨਾਲ ਕੌਮ ਦੇ ਕਾਰਜ ਹੋ ਰਹੇ ਆ, ਪੰਥ ਦੇ ਕਾਰਜ ਹੋ ਰਹੇ ਆ, ਸਾਡੇ 25-30 ਹਜ਼ਾਰ ਗੁਰਸਿੱਖਾਂ ਦੇ ਪਰਿਵਾਰ ਭਰ ਰਹੇ ਆ, ਜਿਨ੍ਹਾਂ ਨੂੰ ਕਰੋੜਾਂ, ਅੱਧਾ budget ਮੈਂ ਸਮਝਦਾ ਉਹ ਸਾਡੇ ਪਰਿਵਾਰਾਂ ਵਾਸਤੇ, ਕੌਮ ਦੇ ਪਰਿਵਾਰਾਂ ਵਾਸਤੇ ਲੱਗਿਆ ਰੱਖਿਆ ਹੋਇਆ। ਇਹ ਤਾਈਓ ਦਿੱਲੀ ਨੂੰ ਚਿੜ ਆਉਂਦੀ ਹੈ, ਦਿੱਲੀ ਨੂੰ ਦੁੱਖ ਆਉਂਦਾ, ਤਾਈਓ ਸਾਡੇ ਤੇ ਹਮਲੇ ਕੀਤੇ ਜਾ ਰਹੇ ਆ, ਤਾਈਓ ਸਾਡੇ ਤੋਂ ਪਟਨਾ ਸਾਹਿਬ ਬੋਰਡ ਖੋਇਆ ਜਾ ਰਿਹਾ, ਹਜੂਰ ਸਾਹਿਬ ਬੋਰਡ ਖੋਇਆ ਜਾ ਰਿਹਾ, ਦਿੱਲੀ ਕਮੇਟੀ ਖੋਈ ਜਾ ਰਹੀ ਹੈ, ਹਰਿਆਣਾ ਕਮੇਟੀ ਖੋਈ ਜਾ ਰਹੀ ਹੈ ਤੇ ਹੁਣ ਇਸ ਤੇ ਆਖਿਆ ਇਸ ਦਾ ਬੋਰਡ ਬਣਾਉਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ।